ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਸੰਗਤ ਜੀਓ ਸਤਸੰਗਤ ਜੀ ਆਸ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਸਤਸੰਗਤ ਜੀ ਅੱਜ ਅਸੀਂ ਸ਼ਬਦ ਕਰਾਂਗੇ ਫਰਸਟ ਬਲੈਕ ਤੋਂ ਸ਼ਬਦ ਹੈ ਸਤਸੰਗਤ ਜੀ RAM ਜਪੋ ਜੀ ਐਸੇ ਐਸੇ ਥੂ ਪ੍ਰਹਿਲਾਦ ਜਪਿਓ ਹਰ ਜੈਸੇ ਆਓ ਸਤਸੰਗਤ ਜੀ ਕਰੀਏ ਹੈ RAM ਜਪੋ ਜੀ राम जपो जी ऐसे आओ सत्संग जी हम एक बारी स्लो करांग राम राम जपो जी जपो जी ऐसे सात संगत जी ऐसे ऐसे दो टाइम है फर्स्ट वारी करे सात संगत जी ऐसे और सेकंड टाइम करा ऐसे ऐसे राम जपो जी सात्संगत जी पण एक वारी स्लो करางे त्रुं प्रहेला दे त्रुं। જેસે труプレલા દે જપિયું હારે જેસે સો આવ સાత్సંગજી કોનેષ શબ્દે سارے અંતર્યાધી લાઈન આપજીને એક વારી શ્રવણ કરમાવાંગે દેને દે

ਰਾਮ ਜਪੋਂ ਜੀ ਐਸੇ ਐਸੇ ਸੁਸਾਤ ਸੰਗਤ ਜੀ ਹੁਣ ਦਿਓ ਅਸੀਸ ਸਾਤ ਸੰਗਤ ਜੀ ਸਾਡੇ YouTube ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ